ਸ਼ੁਭ ਦਿਹਾੜਾ ਜੋ ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਵਿਜੇ ਦਿਵਸ, ਜੋ ਇਕਿਆਸੀ ਦਿਨ ਜੇਲ੍ਹ ਯਾਤਰਾ ਕੱਟ ਕੇ ਆਏ ਸੀ ਅੱਜ ਦੇ ਦਿਨ ਦਸ ਫਰਵਰੀ ਵਾਲੇ ਦਿਨ, ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਜਿਹੜੋ ਪੰਜਾਬ ਦੇ ਪ੍ਰਧਾਨ ਬੀਜੇਪੀ ਦੇ ਜੋ ਬਣਾਏ ਗਏ ਨੇ ਸੁਨੀਲ ਜਾਖੜ ਜੀ, ਉਹ ਵੀ ਇਸ ਸ਼ੁਭ ਦਿਹਾੜੇ ਦੇ ਮਕਸ ਦੇ ਵਿੱਚ ਸ਼ਰਧਾ ਦੇ ਆਪਣੇ ਫੁੱਲ ਚੜਾਉਣ ਵਾਸਤੇ ਆਏ ਨੇ। ਜਿੰਨੇ ਵੀ ਉਹਨਾਂ ਦੀ ਪਾਰਟੀ ਆਈ ਆ, ਸਾਰਿਆਂ ਨੂੰ ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣ ਤੇ ਜੀ ਆਇਆਂ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਸ਼ੁਭ ਦਿਨ ਹੈ ਕਿ ਜਨ ਉੱਨੀ ਸੌ ਛਿਆਹਠ ਦੇ ਵਿੱਚ ਸਤਿਗੁਰੂ ਗਿਆਨਨਾਥ ਜੀ ਇਕਤਾਲੀ ਸਾਧੂਆਂ ਸਮੇਤ ਇਕਿਆਸੀ ਦਿਨ ਦੀ ਜੇਲ੍ਹ ਯਾਤਰਾ ਕੱਟ ਕੇ ਤੀਰਥ ਤੇ ਪਹੁੰਚੇ ਸਨ। ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਅੱਜ ਤੀਰਥ ਤੇ ਸ਼ਹਿਰ ਮਹਿਲ ਲੱਗੇ ਨੇ। ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਆਏ ਨੇ, ਜਿਨ੍ਹਾਂ ਦਾ ਉਪਰਾਲਾ ਸੰਤ ਅਦਿੱਤਿਆਨਾਥ ਜੀ, ਮੁੱਖ ਮੰਤਰੀ ਯੂਪੀ, ਸੰਤ ਬਾਲਕ ਨਾਥ ਜੀ, ਜਿਹਨਾਂ ਸਾਰਾ ਕੰਡਕਟ ਕਰਾ ਕੇ ਇੱਥੇ ਲੈ ਕੇ ਆਏ ਹਨ। ਬੜਾ ਭਾਗਾਂ ਭਰਿਆ ਦਿਨ ਹੈ। ਅਸੀਂ ਬੜੇ ਖੁਸ਼ ਹਾਂ ਕਿ ਇੱਕ ਮੋਦੀ ਜੀ ਸਰਕਾਰ ਦੇ ਅੰਸ਼ ਆਏ ਆ ਇੱਥੇ। ਅਸੀਂ ਉਹਨਾਂ ਦਾ ਸਵਾਗਤ ਕੀਤਾ, ਨਾਲ ਧੰਨਵਾਦ ਕੀਤਾ। ਜੈ ਹਿੰਦ।
ਅੱਜ ਇੱਥੇ ਆਸ਼ੀਰਵਾਦ ਲੈਣਾ ਹੈ ਬਾ- ਭਗਵਾਨ ਵਾਲਮੀਕੀ ਮਹਾਰਾਜ ਦੇ ਇੱਥੇ ਪਾਵਨ ਸਥਲ ਤੇ, ਰਾਮ ਤੀਰਥ ਦੇ ਉੱਤੇ ਆ ਕੇ ਪ੍ਰੇਰਣਾ ਵਾਸਤੇ ਤੇ ਭਗਵਾਨ ਵਾਲਮੀਕੀ ਜੀ ਦੇ ਆਸ਼ੀਰਵਾਦ ਨਾਲ ਜਦੋਂ ਅੱਜ ਸੰਤ ਨਾਥ ਜੀ ਦੇ ਅ, ਉਹਨਾਂ ਦੇ ਰਿਹਾਈ ਦਿਵਸ ਤੇ ਜਿਹੜਾ ਐਡਾ ਵੱਡਾ ਸਮੂਹ ਇਕੱਠ ਹੋਇਆ, ਉੱਥੇ ਵਿੱਚ ਸਾਰੇ ਸੰਤ ਸਮਾਜ ਤੋਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਤੇ ਪੰਜਾਬ ਦੀ ਬਿਹਤਰੀ ਵਾਸਤੇ ਉਹਨਾਂ ਨੇ ਕਿਹਾ ਵੀ ਆ ਕੇ ਅੱਗੇ ਵੱਧ ਕੇ ਪੰਜਾਬ ਨੂੰ, ਜਿਹੜੇ ਦਲਦਲ 'ਚ ਪੰਜਾਬ ਫਸੇ, ਉਹਨੂੰ ਬਚਾਓ ਤੇ ਇੱਥੇ ਸ- ਇਸ ਪਵਿੱਤਰ ਸਥਾਨ ਦਾ ਜਿਹੜੀ ਮਾਨ ਮਰਿਆਦਾ ਹੈ, ਉਹਦੇ ਵਿੱਚ ਜੋ ਕਿਸ ਕਿਸਮ ਦਾ ਵੀ ਲੋੜ ਹੈ, ਉਹਨੂੰ ਸਾਰੀ ਜ਼ਰੂਰਤਾਂ ਨੂੰ ਪੂਰਾ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਮਹਾਰਾਜ ਮਲਕੀਤ ਨਾਥ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਜਿਹੜਾ ਅੱਜ ਪਾਵਨ ਦਿਹਾੜਾ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਕੌਮੀ ਇਤਿਹਾਸਕ ਮੇਲਾ, ਜਿਨ੍ਹਾਂ ਨੇ ਇਕਿਆਸੀ ਦਿਨ ਜੇਲ੍ਹ ਕੱਟ ਕੇ ਪਾਵਨ ਵਾਲਮੀਕ ਤੀਰਥ ਨੂੰ ਆਜ਼ਾਦ ਕਰਾਇਆ ਤੇ ਬਾ ਇੱਜ਼ਤ ਰਿਹਾ ਹੋ ਕੇ ਜਿਹੜਾ ਇੱਕ ਸਰਕਾਰ ਨੂੰ ਜਿਹੜਾ ਬਹੁਤ ਵੱਡਾ ਮੈਸੇਜ ਦਿੱਤਾ ਕਿ ਜਿਹੜਾ ਵਾਲਮੀਕ ਤੀਰਥ ਹੈ ਵਾਲਮੀਕੀ ਸਮਾਜ ਦਾ ਹੀ ਆ। ਉਸ ਦਿਨ ਤੋਂ ਹੀ ਜਿਹੜਾ ਹੈ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਵਾਲਮੀਕੀ ਸਮਾਜ ਵੱਲੋਂ ਔਰ ਸਤਿਗੁਰੂ ਮਲਕੀਤ ਨਾਥ ਜੀ ਮਹਾ- ਮਹਾਰਾਜ ਵੱਲੋਂ ਜਿਹੜਾ ਹਰ ਸਾਲ ਦਸ ਫਰਵਰੀ ਜਿਹੜਾ ਬੜੀ ਧੂਮਧਾਮ ਨਾਲ ਨਾਲ ਮਨਾਇਆ ਜਾਂਦਾ। ਤੇ ਨਾਲ ਦੀ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਮੇਲੇ ਦੇ ਉੱਤੇ ਜਿਹੜੇ ਸੁਨੀਲ ਜਾਖੜ ਜੀ ਬੀਜੇਪੀ ਵੱਲੋਂ, ਉਹ ਵੀ ਇੱਥੇ ਨਾ- ਗੁਰੂ ਗਿਆਨ ਨਾਥ ਮਹਾਰਾਜ ਦੇ ਸਮਾਗਮ ਤੇ ਨਤਮਸਤਕ ਹੋਏ ਤੇ ਨਾਲ ਦੀ ਨਾਲ ਉਹਨਾਂ ਨੇ ਸੰਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਤੁਹਾਡੇ ਕੁਝ ਵੀ ਅਧੂਰੇ ਕੰਮ ਆ, ਜਿਹੜੀਆਂ ਨਿਕੰਮੀਆਂ ਸਰਕਾਰਾਂ ਬਾਦਲ ਸਰਕਾਰ ਦੇ ਵੇਲੇ ਤੋਂ ਲੈ ਕੇ ਕਾਂਗਰਸ ਸਰਕਾਰ ਵੀ ਆਈ, ਆਮ ਆਦਮੀ ਵੀ ਆਈ, ਜਿਨ੍ਹਾਂ ਨੇ ਵਾਲਮੀਕ ਤੀਰਥ ਬਾਰੇ ਕੁਝ ਵੀ ਨਹੀਂ ਸੋਚਿਆ, ਉਥੋਂ ਦੇ ਪ੍ਰਬੰਧਾਂ ਬਾਰੇ, ਉਥੋਂ ਦੇ ਵੀ ਜਿਹੜਾ ਅ, ਪ੍ਰਸ਼ਾਸਨ ਆ ਜਾਂ ਕੋਈ ਸੇਵਾਦਾਰ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆ ਉਹਨਾਂ ਨੂੰ ਤਨਖਾਹ ਵੀ ਨਹੀਂ ਅੱਜ ਤੱਕ ਹੋ ਰਹੀ, ਜਿਹਦੇ ਬਦੌਲਤ ਜਿਹੜਾ ਸੰਗਤਾਂ ਦੇ ਵਿੱਚ ਬਹੁਤ ਗੁੱਸਾ ਤੇ ਬਹੁਤ ਇਹਦੇ ਵਿੱਚ ਅ, ਰੋਸ ਭਰਿਆ ਮਾਹੌਲ ਵੀ ਆ ਕਿ ਜਿਹੜਾ ਸਰਕਾਰਾਂ ਨੇ ਸਾਨੂੰ, ਕੇਜਰੀਵਾਲ ਨੇ, ਭਗਵੰਤ ਮਾਨ ਨੇ ਬਹੁਤ ਵਿਸ਼ਵਾਸ ਦਿਵਾਇਆ ਸੀ ਕਿ ਜਿਹੜਾ ਸਾਡੀ ਸਰਕਾਰ ਬਣਨ ਤੇ ਅਸੀਂ ਤੁਹਾਨੂੰ ਜਿਹੜਾ ਵਾਲਮੀਕ ਤੀਰਥ ਦਾ ਪ੍ਰਬੰਧ ਜਿਹੜਾ ਨਾਥ ਸੰਪਰਦਾਇ ਦੇ ਹੱਥ ਵਿੱਚ, ਵਾਲਮੀਕੀ ਸਮਾਜ ਦੇ ਹੱਥ ਵਿੱਚ ਦਿੱਤਾ ਜਾਊਗਾ, ਜਿਹਦੇ ਵਿੱਚ ਸਰਕਾਰ ਨਾਕਾਮ ਰਹੀ ਆ। ਉਹਦੇ ਵਿੱਚ ਹੁਣ ਜਿਹੜਾ ਅਸੀਂ ਸਤਿਗੁਰੂ ਮਹਾਰਾਜ ਮਲਕੀਤ ਨਾਥ ਜੀ ਵੱਲੋਂ ਔਰ ਪੂਰੇ ਸੰਤ ਸਮਾਜ ਵੱਲੋਂ ਜਿਹੜਾ ਬੀਜੇਪੀ ਨੂੰ ਸਮਰਥਨ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਜਿਸ ਤਰ੍ਹਾਂ ਆਮ ਆਦਮੀ ਨੂੰ ਦਿਲੋਂ ਸਮਰਥਨ ਕੀਤਾ, ਇੱਕ ਵਾਰ ਬੀਜੇਪੀ ਨੂੰ ਵੀ ਜਿਹੜਾ ਕਮਲ ਦੇ ਫੁੱਲ ਨੂੰ ਖਿਲਾ ਕੇ ਜਿਹੜਾ ਬਹੁਤ ਉਤਸ਼ਾਹ ਦੇ ਨਾਲ ਵੱਡੀ ਅ, ਲੀਡ ਦੇ ਨਾਲ ਜਿਹੜੀ ਆ ਜਿੱਤ ਦਵਾ ਕੇ ਪਾਵਨ ਵਾਲਮੀਕ ਤੀਰਥ ਨੂੰ ਯਾਦ ਕਰਾਉਣ ਦੇ ਵਿੱਚ ਯੋਗਦਾਨ ਪਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।